ਦਸਵੇਂ ਪਾਤਸ਼ਾਹ ਜੀ ਦਾ ਨਾਮ ਸੁਣਾਓ।
ਸ਼੍ਰੀ ਗੁਰੂ ਰਾਮਦਾਸ ਜੀ।
ਕਿਹੜੇ ਧਰਮ ਤੋਂ ਤੁਸੀਂ ਦੱਸਦੇ ਹੋ? Sikh ਹੋ, ਈਸਾਈ ਹੋ, ਕੀ ਹੋ, ਕਿਹੜੇ ਧਰਮ ਤੋਂ? ਹਿੰਦੂ ਹੋ?
Sikh ਆ ਭਾਜੀ।
Sikh ਨੇ। ਤੂੰ ਹੁਣ ਬੋਲਿਆ ਕਿ ਮੈਂ Sikh ਬਣਨ ਵਾਲਾ ਹਾਂ।
ਮੇਰੇ ਕੇਸ ਛੋਟੇ ਆ ਭਾਜੀ, ਕੇਸ ਛੋਟੇ ਆ ਜੀ।
ਅੱਛਾ।
ਉੱਦਾਂ ਮੈਂ ਪਾਲਣਾ ਬੰਨ ਕੇ ਰੱਖੇ ਆ।
ਅੱਛਾ, ਬਾਲ ਬਾਲ ਤੇਰੇ ਸਿਰ ਤੇ ਤਾਂ ਹੈ ਨਹੀਂ ਹੈ।
ਹਾਂਜੀ। ਹਾਂਜੀ, ਹੈਗੇ ਨਹੀਂ ਆ, ਮੈਨੂੰ ਪਤਾ ਹੈ।
ਤਾਂ ਪਤਾ ਨਹੀਂ ਤੂੰ Sikh ਹੈ ਹੀ ਨਹੀਂ ਹੈ, ਤਾਂ ਹੀ ਤੇਰੇ ਸਿਰ ਤੇ ਬਾਲ ਨਹੀਂ। ਬਾਈ, ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਨਾ ਕਰੋ ਯਾਰ।
ਇਹ ਰੋਜ਼ ਜਿਹੜੇ ਪਤਾ ਨਹੀਂ ਕਿੰਨੇ ਪੈਸੇ ਇਕੱਠੇ ਕਰਦੇ ਨੇ।
ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਯਾਰ?
ਥੱਲੇ ਆਉਂਦੇ ਵੀ ਰੋਜ਼ ਸਾਡੇ ਦਿਓ ਪੈਸੇ।
ਤੁਸੀਂ ਲੋਕਾਂ ਘਰੋਂ ਪੈਸੇ ਮੰਗ ਮੰਗ ਕੇ ਲਈ ਰਹੇ ਯਾਰ, ਕੋਈ ਸ਼ਰਮ ਕਰੋ ਤੁਸੀਂ। ਮਾਂ ਆਪਣੇ ਧਰਮ ਦੀ ਕਿਉਂ ਮਤਲਬ ਦੂ- ਦੂਜੇ ਦੇ ਧਰਮ ਦੀ ਬੇਇੱਜ਼ਤੀ ਕਿਉਂ ਕਰੇ ਤੁਸੀਂ? ਪਿੱਛੋਂ ਪਤਾ ਨਹੀਂ ਕਿਹੜੇ ਧਰਮ ਦੇ ਅੱਗੇ Sikh ਧਰਮ ਤੁਸੀਂ ਬਣੀ, ਲੋਕਾਂ ਘਰ ਮੰਗਣ ਜਾ ਰਹੇ ਹੋ।
ਹੁਣ ਤੁਸੀਂ ਪਠਾਨਕੋਟ ਰਹਿੰਦੇ ਹੋ, ਪੈਸੇ ਤੁਸੀਂ ਖਾਂਦੇ ਹੋ, ਫਿਰ ਉਹਦੇ ਨਾਂ ਪਰ
ਰਹਿਣ ਵਾਲਾ ਪਠਾਨਕੋਟ ਦਾ, ਚੈਰਿਟੀ ਤੁਹਾਡੀ ਜਲੰਧਰ ਹੈ, ਘੁੰਮ ਰਹੇ ਸੀ ਹਿਮਾਚਲ ਹਿਮਾਚਲ ਚੋਂ ਯਾਰ। Punjab ਕਦੋਂ ਇੰਨਾ ਉਹ ਹੋ ਗਿਆ ਕਿ ਜਿਹੜੇ ਤੁ- ਤੁਹਾਡੇ ਵਰਗੇ ਬੰਦੇ ਬੰਦੇ ਇੱਥੇ ਹਿਮਾਚਲ ਜਾ ਕੇ ਮੰਗਣ? ਉਹ ਤਾਂ ਅੱਗੇ ਇੰਨੇ ਦਇਆਵਾਨ ਹੁੰਦੇ ਨੇ, ਉਹਦੇ ਜਿੰਨਾ ਕੋਈ ਸ਼ਰਧਾਲੂ ਤਾਂ ਕੋਈ ਹੁੰਦਾ ਨਹੀਂ ਹੈ, ਤਾਂ ਤੁਸੀਂ Sikh ਧਰਮ ਕੀ ਬਦਨਾਮ ਕਰੇ ਕਰਦੇ ਯਾਰ।
ਤੇ ਫਿਰ ਇਹ ਪੈਸੇ ਕਿੱਥੇ ਭੇਜਦੇ ਤੁਸੀਂ?
ਹਿਮਾਚਲ ਜਾਈ ਤੁਸੀਂ ਮੰਗੇ ਕਰਦੇ ਹੋ ਯਾਰ, ਕੁਛ ਤਾਂ ਸ਼ਰਮ ਕਰੋ ਯਾਰ ਤੁਸੀਂ,
ਤੇ ਭੇਜਦੇ ਆ। ਹੈਂ, ਆਪਣੇ ਢਿੱਡ 'ਚ ਭੇਜ ਦਿਓ। ਆਂਦੇ ਵੀ ਤੁਸੀਂ ਆ ਜੀ ਨਵਾਬ ਹੁੰਦੇ
ਠੀਕ ਹੈ ਨਾ? ਹੁਣ ਸਾਡੇ ਭਰਾ ਪਿੱਛੇ ਫੈਮਿਲੀ ਹੈ, ਬੱਚੇ, ਸਾਰਾ ਕੁਛ ਹੈ, ਤਾਂ ਤੁਸੀਂ ਮਤਲਬ ਆ ਅਸੀਂ ਕਿੱਦਾਂ ਯਕੀਨ ਕਰ ਲਈ ਯਾਰ? ਤੇਰੇ ਕੋਲ ਥਾਣੇ ਦੀ ਪਰਮਿਸ਼ਨ ਹੈਗੀ ਹੈ, ਇੰਦੋਰਾ ਥਾਣੇ ਦੀ, ਕਿ ਮੈਂ ਇੰਦੋਰਾ ਥਾਣੇ ਜਾਂ ਆਇਆ, ਉੱਥੇ ਪਰਮਿਸ਼ਨ ਆਪਣਾ ਆਧਾਰ ਕਾਰਡ ਦਰਜ ਕਰਾਇਆ ਕਿ ਫਲਾਣੇ ਪਿੰਡ ਜਾਣਾ ਜੀ?
ਸੋ ਇਆਂ ਚੱਲੇ
ਪਰਮਿਸ਼ਨ ਹੈ ਤੇਰੇ ਕੋਲ? ਪ੍ਰਧਾਨ ਦੀ ਪਰਮਿਸ਼ਨ ਹੈ ਤੇਰੇ ਕੋਲ?
ਫਿਰ ਪਰਚੀਆਂ ਕਿਉਂ ਕੱਟੀਆਂ?
ਫਿਰ ਤੂੰ ਪਿੰਡ 'ਚ ਐਂਟਰ ਕਿੱਦਾਂ ਹੋ ਗਿਆ? ਪਿੰਡ 'ਚ ਐਂਟਰ ਕਿੱਦਾਂ ਹੋ ਗਿਆ ਯਾਰ ਤੂੰ? ਤੇਰੇ ਬੈਗ 'ਚ ਦਿਖਾ ਕਿਆ ਕਾਪੀ।